ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਜਿਵੇਂ ਪਤਾ ਹੀ ਹੈ ਸਾਰਿਆਂ ਨੂੰ ਕਿ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ, ਉਹਦੇ ਵਾਸਤੇ ਅਸੀਂ ਅਕਾਲ ਤਖਤ ਤੋਂ ਅਰਦਾਸ ਕਰਕੇ ਚੱਲੇ ਸੀ। ਤੇ ਸੰਗਤਾਂ ਦਾ ਬਹੁਤ ਪਿਆਰ ਮਿਲ ਰਿਹਾ ਤੇ ਸੰਗਤਾਂ ਨੂੰ ਅਪੀਲ ਵੀ ਆ ਕਿ ਵੱਧ ਤੋਂ ਵੱਧ ਸਹਿਯੋਗ ਦੇ ਕੇ ਉਹਨਾਂ ਨੂੰ ਕਾਮਯਾਬ ਕਰੋ ਤੇ ਜੋ ਬੰਦੀ ਸਿੰਘ ਜਾਂ ਹੋਰ ਨਸ਼ਿਆਂ ਦੇ ਮਸਲੇ ਉਹ ਹੱਲ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ।
ਕਿਹੜੇ ਕਿਹੜੇ ਮੁੱਦੇ ਤੇ ਆਪਾਂ ਇਲੈਕਸ਼ਨ ਦੀ ਲੜਨੀ ਆ ਸਕਦੇ?
ਇਹ ਮੇਨ ਮੁੱਦਾ ਤਾਂ ਨਸ਼ੇ ਆ ਤੇ ਜਾਂ ਬੰਦੀ ਸਿੰਘਾਂ ਦਾ ਹੀ ਹੈ। ਬਾਕੀ ਜਦੋਂ ਉਹ ਬਾਹਰ ਆਉਣਗੇ ਤੇ ਫਿਰ ਉਹ ਸਾਰੇ ਮੁੱਦਿਆਂ ਨੂੰ ਕੋਈ ਤੁਹਾਨੂੰ ਪਤਾ ਜਿੰਨੇ ਵੀ ਮੁੱਦੇ ਹੋਣਗੇ ਸਾਰਿਆਂ ਤੇ ਹੀ ਕੰਮ ਕੀਤਾ ਜਾਊਗਾ।
ਵਾਹਿਗੁਰੂ ਜੀ, ਅੱਜ ਕਿੱਧਰੋਂ ਤੁਰੇ ਤੇ ਕਿੱਧਰ ਜਾਣਾ ਜੀ?
ਅੱਜ ਅਸੀਂ ਜੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਤਰਨਤਾਰਨ ਸਾਹਿਬ, ਤਰਨਤਾਰਨ ਸਾਹਿਬ ਤੋਂ ਖਡੂਰ ਸਾਹਿਬ ਤੱਕ।
ਹਾਂ ਹਾਂ
ਵਲਟੋਹਾ ਸਾਹਿਬ ਜਿਹੜੀ ਉਮੀਦਵਾਰ ਬਣੇ ਆ ਸ਼੍ਰੋਮਣੀ ਅਕਾਲੀ ਦੇ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਨਹੀਂ, ਇਹ ਤੇ ਜੀ ਵਲਟੋਹਾ ਸਾਹਿਬ ਨੂੰ ਜਾਂ ਅਕਾਲੀ ਦਲ ਨੂੰ ਚਾਹੀਦਾ ਸੀਗਾ ਕਿ ਜਿੱਦਾਂ ਦਾ ਹਾਲਾਤ ਬਣੇ ਪਏ ਆ ਕੌਮ ਦੇ, ਉਹਦੇ ਵਾਸਤੇ ਉਹਨਾਂ ਨੂੰ ਉਮੀਦਵਾਰ ਨਹੀਂ ਸੀ ਉਤਾਰਨਾ ਚਾਹੀਦਾ। ਅਜੇ ਵੀ ਅਸੀਂ ਅਪੀਲ ਕਰਾਂਗੇ ਕਿ ਫੈਸਲੇ ਤੇ ਦੁਬਾਰਾ ਗੌਰ ਕਰਨ। ਪਰ ਇਹ ਕੀ ਹੈ ਕਿ ਸ- ਸਿੱਖਾਂ ਦੀ ਹਾਲਾਤ ਬਹੁਤ ਬੁਰੇ ਹੋਏ ਪਏ, ਸਿੱਖਾਂ ਦੀ ਕੋਈ ਗੱਲ ਸੁਣੀ ਨਹੀਂ ਜਾ ਰਹੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਰਲ ਕੇ ਹੀ ਕੰਮ ਕਰਨ ਦੀ ਲੋੜ ਸੀਗੀ ਤੇ ਅਜੇ ਵੀ ਅਸੀਂ ਤੇ ਉਹਨਾਂ ਨੂੰ ਅਪੀਲ ਕਰਾਂਗੇ ਕਿ ਆਪਣੇ ਫੈਸਲੇ ਤੇ ਗੌਰ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਅ, ਅ, ਮਤਲਬ ਬਿਨਾਂ ਮੁਕਾਬਲਾ ਕਾਮਯਾਬ ਕੀਤਾ ਜਾਵੇ ਤੇ ਸਿੱਖ ਕੌਮ ਲਈ ਬਹੁਤ ਵੱਡੀ ਗੱਲ ਹੋਵੇਗੀ, ਮਾਣ ਵਾਲੀ ਗੱਲ।
ਤੁਸੀਂ ਵੀ ਅਕਾਲੀ ਦਲ ਦੇ ਕਿਸੇ ਬੰਦੇ ਨੂੰ ਮਿਲੇ ਜੇ?
ਨਹੀਂ, ਇਹ ਮਿਲੇ ਨਹੀਂ ਕਿ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਮਿਲਣ ਦੀ ਲੋੜ ਪਈ ਤੇ ਮਿਲ ਵੀ ਸਕਦੇ, ਕੋਈ ਗੱਲ ਨਹੀਂ।
ਮਿਲੋਗੇ?
ਹਾਂਜੀ।
ਕਿਹਨੂੰ ਮਿਲੋਗੇ?
ਅਗਰ ਕੋਈ ਆਫਰ ਆਉਂਦੀ ਆ ਜਾਂ ਕੋਈ ਗੱਲ ਹੁੰਦੀ ਵਿੱਚ ਤੇ ਕਿਸੇ ਨੂੰ ਮਿਲ ਸਕਦੇ ਜੇ ਅਗਰ ਇੱਦਾਂ ਦੀ ਕੋਈ
ਉਹ ਤੁਹਾਡੇ ਕੋਲ ਆਏ, ਤੁਸੀਂ ਵੀ ਉਹਨਾਂ ਦੇ ਕੋਲ ਜਾਓਗੇ?
ਨਹੀਂ, ਉਹ ਆਏ ਸੀ, ਉਹ ਆ ਕੇ ਉਹ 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 ਜਿਹੋ ਜਿਹੀਆਂ ਗੱਲਾਂ ਕਰ ਰਹੇ ਸੀ, ਉਹਨਾਂ ਦਾ ਕੋਈ ਤੇ ਮਤਲਬ ਨਹੀਂ ਸੀ ਹੈਗਾ ਜੀ ਨਾ ਕੋਈ।
ਕੀ ਕਰਦੇ ਸੀ, ਕੀ ਕਰਦੇ ਸੀ?
ਉਹ ਕਹਿ ਰਹੇ ਸੀ ਤੁਹਾਡੇ ਪਰਿਵਾਰ ਨੇ ਸਾਨੂੰ ਸਹਿਯੋਗ ਦੇਣ ਵਾਸਤੇ ਕਿਹਾ ਸੀ। ਅਸੀਂ ਕਿਹਾ ਕਿ ਸਾਡੇ ਨਾਲ ਤੇ ਤੁਸੀਂ ਕਦੀ ਮਿਲੇ ਵੀ ਨਹੀਂ ਗੇ ਦੋ ਤਿੰਨ ਮਹੀਨੇ ਤੋਂ, ਤੇ ਸਹਿਯੋਗ ਦੀ ਕਿਹੜੇ ਵੇਲੇ ਗੱਲ ਹੋਈ? ਸਹਿਯੋਗ ਦੇਣਾ ਹੁੰਦਾ ਤੇ ਅਸੀਂ ਅਸੀਂ ਕਿਉਂ ਖੜਾ ਕਰਦੇ? ਤਾਂ
ਇਹ ਪੰਜਾਬ ਦੀ ਸਰਕਾਰ ਏਡੀ ਵਧੀਆ ਲੋਕਾਂ ਨੇ ਚੁਣੀ ਆ, ਉਹਦਾ
ਉਹ ਜਿਹੜੀ ਸਰਕਾਰ ਚੁਣੀ ਉਹ ਤਾਂ ਸਾਰਿਆਂ ਦੇ ਸਾਹਮਣੇ ਹੈ। ਸਰਕਾਰ ਦੂਜਿਆਂ ਤੋਂ ਦੁਖੀ ਹੋ ਕੇ ਚੁਣੀ ਸੀ, ਪਰ ਇਹਨਾਂ ਬਹੁਤ ਛੇਤੀ ਦੁਖੀ ਕਰ ਦਿੱਤਾ ਜੀ।
ਕਿਵੇਂ ਦੇਖਦੇ ਹੋ, ਪਿਛਲੀ ਵਾਰ ਵੀ ਤੁਸੀਂ ਇਲੈਕਸ਼ਨ ਲੜੀ, ਉਦੋਂ ਵੀ ਜਿਹੜਾ ਅਕਾਲੀ ਦਲ ਦੋ ਪਾਰਟ ਹੋ ਗਿਆ ਸੀ ਤੇ ਜਿਹੜੀ ਵੋਟਾਂ ਕੱਟੇ ਗਈ ਤੇ ਡਿੰਪਾ ਜਿੱਤ ਗਈ। ਇਸ ਵਾਰੀ ਕਿੱਦਾਂ ਵੇਖਦੇ ਹੋ ਜਦੋਂ ਵਲਟੋਹਾ ਸਾਹਿਬ ਵੀ ਖਲੋ ਗਏ ਤੇ ਅੰਮ੍ਰਿਤਪਾਲ ਜੀ ਹੰਗਾਰਾ ਵੀ ਭਰਦੇ ਪਏ ਨੇ ਲੋਕ ਉਹਨਾਂ ਵੱਲੋਂ?
ਹਾਂਜੀ, ਇਹੋ ਜਿਹਾ ਮਸਲਾ ਕਦੇ ਕਦੇ ਹੁੰਦਾ ਹੈ, ਪਰ ਮੈਨੂੰ ਲੱਗਦਾ ਇਸ ਵਾਰੀ ਇਹੋ ਜਿਹਾ ਕੋਈ ਮਸਲਾ ਨਹੀਂ ਹੈਗਾ। ਉਹਨਾਂ ਨੇ ਜਾਨ ਛੁਡਾਈ ਕੀਤੀ ਆ ਮਿਸਟਰ ਵਲਟੋਹਾ ਨੂੰ ਖੜਾ ਕਰਕੇ, ਤੇ ਸਾਨੂੰ ਲੱਗਦਾ ਹੈ ਵੀ ਐਤਕੀ ਉਹ ਪ੍ਰੋਬਲਮ ਨਹੀਂ ਆਊਗੀ ਜਿਹੜੀ ਪਹਿਲਾਂ ਸੀਗੀ। ਸਿਚੁਏਸ਼ਨ ਵੀ ਚੇਂਜ ਹੈ ਤੇ ਸਾਡੇ ਦੇ ਜਿਹੜੇ ਧੱਕੇ ਆ ਉਹ ਹੋਰ ਵੱਧ ਗਏ ਆ। ਅਸੀਂ ਬੰਦੀ ਸਿੰਘਾਂ ਦੇ ਮੋਰਚੇ ਲਾ ਕੇ ਵੱਡੇ ਜਿਹੜੇ ਸਾਡੇ ਪੈਂਤੀ ਪੈਂਤੀ ਸਾਲ ਦੇ ਸਿੰਘ ਸੀ ਉਹਨਾਂ ਨੂੰ ਛੁਡਾਉਣ ਨੂੰ ਫਿਰਦੇ ਸੀ, ਪਰ ਸਾਡੇ ਉਹਨਾਂ ਨੇ ਆ ਡਿਬਰੂਗੜ੍ਹ 'ਚ ਐਨ ਐਸ ਏ ਲੱਗ ਗਏ ਤੇ ਹੋਰ ਵੀ ਸਾਡਾ ਜਿਹੜਾ ਮਿਸ਼ਨ ਹੈ ਨਾ, ਉਹ ਇਹੋ ਹੀ ਆ ਵੀ ਇਹ ਸਾਡਾ ਇਹ ਧਰਮ ਯੁੱਧ ਮੋਰਚਾ ਹੈ ਤੇ ਅਸੀਂ ਜਿਹੜੇ ਧਰਮੀ ਬੰਦੇ ਆ ਉਹ ਤਾਂ ਸਾਡੇ ਨਾਲ ਹੀ ਹੈ, ਪਰ ਜਿਹੜੇ ਲੋਕ ਪਿੱਛੇ ਪਛਤਾਵਾ ਕਰਦੇ ਰਹੇ ਆ ਕਿ ਬੀਬੀ ਖਾਲੜਾ ਨੂੰ ਅਸੀਂ ਵੋਟ ਨਹੀਂ ਪਾ ਸਕੇ ਕਿਸੇ ਵਜ੍ਹਾ ਕਰਕੇ, ਅੱਜ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਹੁਣ ਬੜਾ ਸੁਨਹਿਰੀ ਮੌਕਾ ਹੈ ਤੇ ਤੁਸੀਂ ਹੁਣ ਮੈਦਾਨ ਵਿੱਚ ਆਓ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਜਿਹੜੀ ਹੈ ਉਹ ਯਕੀਨੀ ਬਣਾਓ।
ਪੰਜਾਬ 'ਚ ਜਿਸ ਤਰ੍ਹਾਂ ਭਾਜਪਾ ਦੇ ਹਰ ਇੱਕ ਕੈਂਡੀਡੇਟ ਖੜੇ ਕਰਦੇ ਹਰ ਕਨਸਟੀਟਿਊਂਸੀ ਵਿੱਚ, ਉਹਨੂੰ ਕਿੱਦਾਂ ਵੇਖਦੇ ਹੋ ਤੁਸੀਂ?
ਨਹੀਂ ਜੀ, ਮੈਨੂੰ ਲੱਗਦਾ ਵੀ ਪੰਜਾਬ ਨੂੰ ਇਹ ਗੱਲ ਬਹੁਤ ਸੋਚਣੀ ਚਾਹੀਦੀ ਹੈ ਕਿ ਜੇ ਬੀਜੇਪੀ ਦਾ ਪੈਰ ਧਰਾਵਾ ਹੋ ਗਿਆ ਪੰਜਾਬ ਦੇ ਵਿੱਚ ਤੇ ਬੜੀ ਮੁਸ਼ਕਲ ਬਣ ਜਾਣੀ ਹੈ ਸਾਡੇ ਲਈ, ਤੇ ਹੁਣੇ ਹੀ ਉਹਨਾਂ ਨੂੰ ਰੋਕੋ, ਹੁਣੇ ਹੀ ਰੋਕੋ, ਉਹਨਾਂ ਦਾ ਪੈਰ ਧਰਾਵਾ ਹੀ ਨਾ ਹੋਣ ਦਿਓ ਪੰਜਾਬ 'ਚ।
ਖਾਲੜਾ ਜੀ ਦਾ ਮੁੱਦਾ ਕਿਉਂ ਨਹੀਂ ਇਹਨਾਂ ਨੇ ਇਹ ਲੈ ਰਹੇ?
ਹਾਂਜੀ,
ਇਹ ਖਾਲੜਾ ਜੀ ਦਾ ਮੁੱਦਾ ਕਿਉਂ ਨਹੀਂ ਲੈ ਅੰਮ੍ਰਿਤਪਾਲ ਹੋਈ?
ਕੌਣ? ਮੈਂ ਖੜੀ ਆ, ਖਾਲੜੇ ਦਾ ਮੁੱਦਾ ਕਿਉਂ ਨਹੀਂ ਲੈ ਰਹੇ? ਮੈਂ ਖੜੀ, ਹਾਜ਼ਰ ਹਾਂ ਮੈਂ।
ਉਹ ਮੁੱਦਾ ਨਹੀਂ ਅੱਜ ਤੱਕ।
ਮੁੱਦਾ ਤਾਂ ਸਾਰੇ ਹੀ ਸਿੱਖ।
ਖਾਲੜੇ ਦਾ ਇਹ ਜਿਹੜੀ ਚੋਣ ਹੈ ਨਾ, ਅੱਜ ਪਹਿਲਾ ਦਿਨ ਹੈ, ਤੁਹਾਨੂੰ ਅਸੀਂ ਦੱਸਾਂਗੇ। ਇਹ ਜਿਹੜੀ ਚੋਣ ਹੈ ਨਾ, ਇਹ ਸ਼ਹੀਦਾਂ ਦੀ ਸਰਪ੍ਰਸਤੀ ਥੱਲੇ ਲੜੀ ਜਾਣੀ ਹੈ। ਕਿੰਨੇ ਸਾਡੇ ਪੱਚੀ ਹਜ਼ਾਰ ਨੌਜਵਾਨ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੀ ਸਰਪ੍ਰਸਤੀ ਹੇਠ ਲੜੀ ਜਾਣੀ ਹੈ। ਅੱਜ ਇਹ ਪਹਿਲਾ ਦਿਨ ਹੈ ਤੇ ਅੱਜ ਅਸੀਂ ਅੰਮ੍ਰਿਤਪਾਲ ਨੂੰ ਤਾਂ ਦੱਸ ਦਈਏ ਵੀ ਉਹ ਸਾਡਾ ਕੈਂਡੀਡੇਟ ਆ,
ਹਾਂਜੀ,
ਉਹ ਸਾਡਾ ਕੈਂਡੀਡੇਟ ਆ। ਤੇ ਬਾਕੀ ਖਾਲੜੇ ਦੀ ਗੱਲ ਤਾਂ ਥੋੜੀ ਉੱਪਰ ਨਿਕਲ ਗਿਆ ਲੈਵਲ, ਉਹ ਤੇ ਵਰਲਡ ਲੈਵਲ ਦੀ ਗੱਲ ਬਣ ਗਈ ਆ। ਤੇ ਜੇ ਇਹ ਕੋਈ ਕਵੇ ਵੀ ਖਾਲੜੇ ਦੀ ਗੱਲ ਨਹੀਂ ਹੋ ਰਹੀ, ਤੇ ਫਿਰ ਮੇਰੇ ਤਾਂ ਕੋਈ ਮਾਇਨੇ ਨਹੀਂ ਇੱਥੇ ਖੜਨ ਦੇ। ਜੇ ਮੈਂ ਖੜੀ ਹਾਂ ਤੇ ਖਾਲੜੇ ਕਰਕੇ ਖੜੀ ਹਾਂ।
ਖਡੂਰ ਸਾਹਿਬ ਹਲਕਾ ਪੰਥਕ ਹਲਕਾ ਹਮੇਸ਼ਾ ਰਿਹਾ ਵਾ, ਕੀ ਲੱਗਦਾ ਹਲਕਾ ਲੋਕਾਂ ਦੀ ਕਿੱਦਾਂ ਦਾ ਅਹ, ਹੁੰਗਾਰਾ ਮਿਲਦਾ ਪਿਆ?
ਨਹੀਂ, ਤਾਂ ਹੀ ਤਾਂ ਅਸੀਂ ਫਿਰ ਦੁਬਾਰਾ ਮੈਂ ਮੈਦਾਨ ਵਿੱਚ ਮੈਂ ਸੋਚਿਆ ਸੀਗਾ ਵੀ ਮੈਂ ਇਲੈਕਸ਼ਨ ਨਹੀਂ ਲੜਨੀ, ਮੈਂ ਆਪਣਾ ਮਨ ਬਣਾਇਆ ਸੀ ਵੀ ਨਹੀਂ ਲੜ ਨਹੀਂ ਲੜਨੀ ਤੇ ਨਹੀਂ ਲੜਨੀ, ਪਰ ਹੁਣ ਅਸੀਂ ਮੈਦਾਨ ਨਹੀਂ ਖਾਲੀ ਛੱਡਣਾ, ਕਿਉਂਕਿ ਮਨੁੱਖੀ ਅਧਿਕਾਰਾਂ ਦੀ ਜਿਹੜੀ ਗੱਲ ਹੈ ਉਹ ਅਜੇ ਖਤਮ ਨਹੀਂ ਹੋਈ ਵੀ ਸਾਨੂੰ ਕੋਈ ਇਨਸਾਫ ਮਿਲ ਗਿਆ। ਅਸੀਂ ਉਸੇ ਇਨਸਾਫ ਲਈ ਫੇਰ ਦੁਬਾਰਾ ਮੈਂ ਮੈਦਾਨ ਦੇ ਵਿੱਚ।
ਇੱਕ ਪਾਸੇ ਮੌਜੂਦਾ ਸਰਕਾਰ ਹੈ, ਇੱਕ ਪਾਸੇ ਕਾਂਗਰਸ ਸਰਕਾਰ ਹੈ, ਕਿਵੇਂ ਵੇਖਦੇ ਹੋ, ਕਿਹਦਾ ਮੁਕਾਬਲਾ ਕਿਹਦੇ?
ਕੋਈ ਨਹੀਂ, ਐਵੇਂ ਹੀ ਹੁੰਦਾ ਮੁਕਾਬਲਾ। ਸਾਡਾ ਕਿਹਦੇ ਨਾਲ ਮੁਕਾਬਲਾ? ਅਸੀਂ ਧੜਿਆਂ 'ਚ ਨਹੀਂ, ਸਾਡਾ ਧੜਾ ਰੱਬ ਨਾਲ ਹੈ, ਸਾਡਾ ਕਿਸੇ ਨਾਲ ਕੋਈ ਧੜਾ ਨਹੀਂ ਹੈਗਾ। ਜਿਹੜੇ ਲੋਕ ਇਲੈਕਸ਼ਨ ਲੜ ਰਹੇ ਆ ਉਹ ਵੀ ਪਾਰਟੀਆਂ ਦੇ ਉਹਨਾਂ ਦੇ ਨੁਮਾਇੰਦੇ ਹੈਗੇ, ਉਹਨਾਂ ਨੇ ਆਪਦਾ ਜ਼ੋਰ ਲਾਉਣਾ ਹੈ, ਪਰ ਉਹ ਆਪਦੇ ਮੁੱਦੇ ਲੈ ਕੇ ਸਾਹਮਣੇ ਆਉਣਗੇ, ਅਸੀਂ ਆਪਣੇ ਲੈ ਕੇ ਆਵਾਂਗੇ। ਉਹਨਾਂ ਨੂੰ ਵੀ ਦੱਸਣਾ ਪਊਗਾ ਵੀ ਆਹ ਜਿਹੜੇ ਜ਼ੁਲਮ ਹੋਏ ਆ ਪੰਜਾਬ ਦੇ ਵਿੱਚ ਉਹ ਕਿਉਂ ਹੋਏ ਆ। ਪੱਚੀ ਹਜ਼ਾਰ ਲਾਸ਼ਾਂ ਦਾ ਹਿਸਾਬ ਵੀ ਅਸੀਂ ਮੰਗਾਂਗੇ, ਸੁਮੇਧ ਸੈਣੀ ਨੂੰ ਕਿਉਂ ਲਾਇਆ ਗਿਆ ਉਹ ਵੀ ਅਸੀਂ ਪੁੱਛਾਂਗੇ। ਹੋਰ ਵੀ ਅਸੀਂ ਬਹੁਤ ਸਾਡੇ ਕੋਲੇ ਮਸਲੇ ਆ। ਅੱਜ ਤੇ ਅਸੀਂ ਬਿਲਕੁਲ ਹਜੇ ਸ਼ੁਰੂਆਤ ਹੈ ਸਾਡੀ, ਤੇ ਅਸੀਂ ਉਸੇ ਤਰ੍ਹਾਂ ਹੀ ਚੋਣ ਮੁਹਿੰਮ ਭਖਾਉਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਜਿਹੜੇ ਸਾਡੇ ਵਿਰੋਧੀ ਮੈਂ ਕਹ ਲਵਾਂ ਤੇ ਜੋ ਸਾਡੇ ਅਸੀਂ ਲੜਾਂਗੇ ਜਿਨ੍ਹਾਂ ਦੇ ਅਗੇਂਸਟ, ਹੁਣ ਉਹ ਕੀ ਚਾਹੁੰਦੇ ਆ ਤੇ ਅਸੀਂ ਕੀ ਚਾਹੁੰਦੇ।
ਅਕਾਲੀ ਦਲ ਮਾਨ ਮਾਨ ਨੇ ਤਾਂ ਮੈਰ ਕੀਤੀ ਹੈ, ਕਿਵੇਂ ਦੇਖਦੇ ਹੋ ਚੀਜ਼ਾਂ?
ਨਹੀਂ ਜੀ, ਵਧੀਆ ਕੀਤਾ ਮਾਨ ਸਾਹਿਬ ਨੇ, ਕਿਉਂਕਿ ਜੇ ਅਸੀਂ ਐਵੇਂ ਵੰਡੇ ਰਹੇ ਤੇ ਗੱਲ ਬਣਨੀ ਨਹੀਂ ਗੀ। ਚਾਹੀਦਾ ਤਾਂ ਇਹ ਵੀ ਸੀਗਾ ਵੀ ਅਕਾਲੀਆਂ ਨੂੰ ਲੱਗਦਾ ਸੀ ਸਾਰਿਆਂ ਨੂੰ ਵੀ ਉਹ ਕੋਈ ਬੰਦਾ ਨਹੀਂ ਖੜਾ ਕਰਨਗੇ, ਪਰ ਮੈਂ ਪਹਿਲੇ ਦਿਨ ਹੀ ਅਹ, ਸੋਚਦੀ ਹਾਂ ਪਹਿਲੇ ਦਿਨ ਤੋਂ ਹੀ ਵੀ ਇਹ ਜਿਹੜੇ ਲੋਕ ਆ ਪੋਲੀਟੀਕਲ, ਜਿਨ੍ਹਾਂ ਦਾ ਬਿਜ਼ਨਸ ਹੈ, ਉਹਨਾਂ ਨੇ ਲੜਨਾ ਹੀ ਲੜਨਾ, ਉਹਨਾਂ ਨੇ ਹਾਰ ਲਈ ਵੀ ਲੜਨਾ, ਤੇ ਉਹ ਹਾਰ ਲਈ ਆਏ ਆ ਤੇ ਉਹ ਲੜਨਗੇ ਤੇ ਕੋਈ ਗੱਲ ਨਹੀਂ, ਅਸੀਂ ਪਰਮਾਤਮਾ ਤੇ ਭਰੋਸਾ ਰੱਖ ਕੇ ਅਹ, ਚੱਲ ਰਹੇ ਹਾਂ। ਤੇ ਸੰਜ
ਜਿਸ ਦਿਨ ਦਾ ਅ, ਜਿਸ ਦਿਨ ਦਾ ਅ, ਅੰਮ੍ਰਿਤਪਾਲ ਜੀ ਨੇ ਕਿਹਾ ਵਾ ਮੈਂ ਉਮੀਦਵਾਰ ਬਣਨਾ ਤੇ ਟਿਕਟ ਲੜਨੀ ਚੋਣ ਲੜਨੀ ਆ, ਇਹ ਜਿਹੜੀ ਨੌਜਵਾਨ ਪੀੜ੍ਹੀ ਆ ਉਹ 'ਚ ਫਿਰ ਦੁਬਾਰਾ ਇੱਕ ਵਾਰੀ ਹਵਾ ਜੀ ਆ ਗਈ ਹੈ ਤੇ ਬਹੁਤ ਚੰਗਾ ਲੱਗਿਆ।
ਹਾਂਜੀ ਹਾਂਜੀ ਆਊਗੀ ਜੀ, ਹਜੇ ਤਾਂ ਆਊਗੀ, ਹਜੇ ਤਾਂ ਹਜੇ ਹਜੇ ਅੱਜ ਹੀ ਆਪਾਂ ਅਰਦਾਸ ਕੀਤੀ ਆ ਵੀ ਉਹਨਾਂ ਦਾ ਸਾਥ ਦੇਣਾ ਹੈ ਤੇ ਨੌਜਵਾਨਾਂ ਦੇ ਸਿਰ ਤੇ ਹੀ ਹੁੰਦੀ ਹੈ ਵੇਲ ਸਾਰੀ।
ਕਿਵੇਂ ਦੇਖਦੇ ਹੋ ਜੀ ਨੂੰ? ਤੁਹਾਡੇ ਕੋਲ ਮੈਂ ਸਵਾਲ ਪੁੱਛਾਂਗਾ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਜਿੱਦਾਂ ਦੇ ਉਮੀਦਵਾਰ ਦਾ ਐਲਾਨ ਕੀਤਾ ਗਿਆ ਵਾ, ਅੱਜ ਫਿਰ ਲੱਗਦਾ ਵਾ ਜਿਹੜੀ ਨੌਜਵਾਨ ਪੀੜ੍ਹੀ ਉਹ 'ਚ ਫਿਰ ਇੱਕ ਰੂਹ ਫੂਕੀ ਗਈ ਦੁਬਾਰਾ ਇੱਕ।
ਇਹ ਤੇ ਤੁਸੀਂ ਪਹਿਲਾਂ ਜਾਣਦੇ ਜੋ ਅੰਮ੍ਰਿਤਸਰ ਅੰਮ੍ਰਿਤਪਾਲ ਸਿੰਘ ਇੱਥੇ ਵਿਚਰਦੇ ਸੀ, ਉਹ ਵੀ ਨੌਜਵਾਨ ਦਿਲਾਂ ਦੀ ਧੜਕਣ ਸੀ। ਨੌਜਵਾਨ ਉਹਨਾਂ ਦਾ ਸਾਹ ਨਾਲ ਸਾਹ ਲੈਂਦੇ ਸੀ, ਰੋਡਾਂ ਦੇ ਰੋਡ ਭਰ ਜਾਂਦੇ ਸੀ। ਇਹ ਸਰਕਾਰ ਨੇ ਦਹਿਸ਼ਤ ਹੀ ਇੰਨੀ ਪਾ ਕੇ ਲੋਕਾਂ ਨੂੰ ਇਹ ਚੀਜ਼ਾਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਸ਼ਾਇਦ ਉਹ ਲੋਕਾਂ ਦੇ ਮਨ ਚੋਂ ਨਿਕਲ ਜਾਣਗੇ, ਪਰ ਤੁਸੀਂ ਦੇਖੋਗੇ ਕਿ ਲੋਕ ਕਿੰਨਾ ਪਿਆਰ ਕਰਦੇ ਉਹਨਾਂ ਨੂੰ, ਇਹ ਸਮਾਂ ਦੱਸੇਗਾ ਜੀ।
ਧੰਨਵਾਦ ਜੀ ਭਾਈ।